ਤਰ੍ਹਾਂ ਕਰਕੇ ਆਪਾਂ ਸੱਤਵਾਂ ਦਿਨ ਪਰਮੇਸ਼ਰ ਨੂੰ ਦੇਣਾ ਹੀ ਦੇਣਾ ਵਾ ਤੇ ਸੱਚਮੁੱਚ ਆਪਣੇ ਹਾਲਾਤ ਉਹਨੇ ਮਿੰਟ ਵਿੱਚ ਦੀ ਬਦਲ ਦੇਣੇ ਆ। ਹਾਲੇਲੂਇਆ, ਹਾਲੇਲੂਇਆ। ਕੀ ਵਿਛੜਿਆਂ ਨੂੰ ਵੀ ਪਰਮੇਸ਼ਰ ਨੇ ਮਿਲਾਉਣਾ, ਜੋ ਆਪਣਾ ਆਦਰ ਨਹੀਂ ਕਰਦੇ ਉਹ ਵੀ ਬੱਚੇ ਵੀ ਆਦਰ ਕਰਨਗੇ। ਹਾਲੇਲੂਇਆ। ਹਰ ਇੱਕ ਕੰਮ ਪਰਮੇਸ਼ਰ ਨੇ ਕਰਨਾ ਜੇ ਆਪਾਂ ਪਰਮੇਸ਼ਰ ਨੂੰ ਆਪਦਾ ਤਨ ਮਨ ਸੌਂਪ ਦਿਆਂਗੇ ਤਾਂ। ਹਾਲੇਲੂਇਆ। ਇਹ ਨਹੀਂ ਵੀ ਤਨ ਆਪਣਾ ਇੱਥੇ ਬੈਠਾ ਤੇ ਮਨ ਆਪਣਾ ਹੋਰ ਥਾਂ ਭਟਕਦਾ ਫਿਰਦਾ, ਜਿੱਥੇ ਕਹਿੰਦਾ ਤੇਰਾ ਤਨ ਤੇ ਮਨ ਵੀ ਆਪਣਾ ਨਾਲ ਹੀ ਹੋਣਾ ਚਾਹੀਦਾ। ਹਾਲੇਲੂਇਆ। ਉਹਦੀ ਜਿੰਨਾ ਚਿਰ ਆਪਾਂ ਨੂੰ ਪਰਮੇਸ਼ਰ ਆਪਦੀ ਹਜ਼ੂਰੀ 'ਚ ਬਿਠਾਉਂਦਾ, ਜਿੰਨਾ ਚਿਰ ਉਹਨੇ ਲਾਉਣਾ, ਉਨਾ ਚਿਰ ਆਪਾਂ ਸੱਚਮੁੱਚ ਤਨ ਮਨ ਦੇ ਨਾਲ, ਉਹਦੀ ਰੂਹ ਦੇ ਨਾਲ, ਸੱਚਾਈ ਦੇ ਨਾਲ ਉਹਦੀ ਆਰਾਧਨਾ ਕਰਨੀ ਆ, ਉਹਦੀ ਬੰਦਗੀ ਦੇ ਵਿੱਚ ਮਨ ਲਾ ਕੇ ਬਹਿਣਾ। ਹਾਲੇਲੂਇਆ। ਇੱਥੇ ਆ ਕੇ ਵੇਖ ਆਪਾਂ ਨੂੰ ਕਿੰਨੀ ਸ਼ਾਂਤੀ ਮਿਲਦੀ, ਆਪਾਂ ਸਭ ਕੁਛ ਭੁੱਲ ਜਾਂਦੇ ਹਾਂ। ਮਿਲਦੀ ਹੈ ਕਿ ਨਹੀਂ ਮਿਲਦੀ? ਜੇ ਆਪਾਂ ਉਹੀ ਸੋਚਾਂ ਸੋਚੀ ਗਏ, ਸੋਚਾਂ ਹੀ ਸੋਚੀ ਗਏ, ਫਿਰ ਪਰਮੇਸ਼ਰ ਕਹੂ ਹੁਣ ਤੂੰ ਸੋਚੀ ਚੱਲ, ਮੈਂ ਤੈਨੂੰ ਕਹਿ ਤਾ ਤੇਰੇ ਬੋਝ ਮੈਂ ਚੱਕਣੇ ਆ। ਤੇ ਬੋਝ ਪਰਮੇਸ਼ਰ ਨੂੰ ਜੇ ਸੱਚਮੁੱਚ ਆਪਾਂ ਦੇ ਤੇ ਤੇ ਆਪਾਂ ਪਿੱਛੇ ਮੁੜ ਕੇ ਨਹੀਂ ਦੇਖਣਾ। ਹਾਲੇਲੂਇਆ। ਘਾਟੇ ਵਾਧੇ ਵੀ ਪਰਮੇਸ਼ਰ ਨੇ ਪੂਰੇ ਕਰ ਦੇਣੇ, ਸਭ ਕੁਛ ਉਸੇ ਨੇ ਹੀ ਕਰਨਾ। ਮੈਂ ਹੁਣ ਤੀਕਰ ਉਹ ਕਰਦਾ ਹੈ ਜਿਹਨੇ ਆਪਾਂ ਨੂੰ ਸੰਭਾਲ ਕੇ ਰੱਖਿਆ ਵੈ, ਤੇ ਅਧੂਰੇ ਕੰਮ ਵੀ ਪਰਮੇਸ਼ਰ ਨੇ ਪੂਰੇ ਕਰ ਦੇਣੇ ਆ। ਹਾਲੇਲੂਇਆ। ਸੌਂਪ ਦਿਆ ਕਰੋ ਧੀਆਂ ਪੁੱਤਾਂ ਨੂੰ ਪਰਮੇਸ਼ਰ ਦੇ ਹੱਥਾਂ 'ਚ ਸੌਂਪ ਦਿਆ ਕਰੋ, ਪਰਮੇਸ਼ਰ ਜੀ ਤੂੰ ਦਿੱਤੇ, ਤੂੰ ਹੀ ਇਹਨਾਂ ਨੂੰ ਸੰਭਾਲ ਕੇ ਰੱਖਣਾ ਵਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਸੰਭਾਲ ਕੇ ਰੱਖਦਾ। ਮੈਂ ਮਹੀਨਾ ਮੈਨੂੰ ਖੰਘ ਜ਼ੁਕਾਮ ਇੰਨਾ ਸੀ, ਮੈਂ ਬਿਮਾਰ ਰਹੀ, ਪਰ ਮੈਂ ਡਾਕਟਰ ਕੋਲੇ ਨਹੀਂ ਗਈ। ਮੈਂ ਕਿਹਾ ਮੈਂ ਪਰਮੇਸ਼ਰ ਤੂੰ ਹੀ ਠੀਕ ਕਰਨਾ ਵੈ। ਦੋ ਤਿੰਨ ਹਫ਼ਤੇ ਮੈਥੋਂ ਬੋਲਿਆ ਨਹੀਂ ਗਿਆ, ਮੈਂ ਉਵੇਂ ਹੀ ਪ੍ਰਭੂ ਦੀ ਸੇਵਾ ਇੱਥੇ ਉਵੇਂ ਹੀ ਖੜਦੀ ਰਹੀ ਹਾਂ। ਮੈਂ ਕਿਹਾ ਪਰਮੇਸ਼ਰ ਜਿੰਨਾ ਤੂੰ ਮੈਨੂੰ ਬੁਲਾਵੇਂਗਾ ਮੈਂ ਬੋਲੂੰਗੀ, ਤੇ ਪਰ ਮੈਨੂੰ ਤੂੰ ਠੀਕ ਵੀ ਤੂੰ ਹੀ ਕਰਨਾ। ਹਾਲੇਲੂਇਆ। ਪਰਮੇਸ਼ਰ ਨੇ ਸੱਚਮੁੱਚ ਠੀਕ ਕੀਤਾ। ਜੇ ਡਾਕਟਰਾਂ ਜਦੋਂ ਉਹਨੇ ਕਹਿਣਾ ਸੀ ਰਿਪੋਰਟਾਂ ਕਰਾ ਲਓ, ਇਨਫੈਕਸ਼ਨ ਹੋ ਗਈ, ਤੇਰੇ ਆਹ ਹੋ ਗਿਆ, ਉਹਨਾਂ ਨੇ ਐਵੇਂ ਪੈਸੇ ਪੱਟਣੇ ਸੀ। ਹਾਲੇਲੂਇਆ। ਤੇ ਪਰ ਪਰਮੇਸ਼ਰ ਬਚਾ ਕੇ ਰੱਖਦਾ ਵਾ, ਹਰ ਇੱਕ ਬਲਾ ਤੋਂ ਬਚਾ ਕੇ ਰੱਖਦਾ। ਹਾਲੇਲੂਇਆ। ਉਹਦਾ ਹੱਥ ਨਹੀਂ ਛੋਟਾ, ਜਦੋਂ ਜਿਹੜੇ ਜਿਹਨੇ ਚਾਰ ਦਿਨਾਂ ਦੇ ਮੁਰਦੇ ਜਿੰਦਾ ਕੀਤਾ ਉਹੀ ਪਰਮੇਸ਼ਰ ਹੋਣਾ। ਹਾਲੇਲੂਇਆ। ਜਿਹਨੇ ਲਾਲ ਸਮੁੰਦਰ ਬਣਾਤਾ ਸੀ, ਸਮੁੰਦਰ ਵਿੱਚ ਦੀ ਰਸਤਾ ਬਣਾਤਾ, ਉਹੀ ਪਰਮੇਸ਼ਰ ਹੁਣ ਆਪਣੇ ਰਸਤੇ ਖੋਲ੍ਹਣ ਵਾਲਾ। ਹਾਲੇਲੂਇਆ। ਸਭ ਕੁਛ ਪਰਮੇਸ਼ਰ ਕਰਦਾ ਵਾ, ਆਪਾਂ ਭਰੋਸਾ ਰੱਖਣਾ, ਵਿਸ਼ਵਾਸ ਕਰਨਾ ਪਰਮੇਸ਼ਰ 'ਤੇ, ਸਭ ਕੁਛ ਪਰਮੇਸ਼ਰ ਨੂੰ ਸੌਂਪ ਦਿਆ ਕਰੋ। ਹਾਲੇਲੂਇਆ। ਤੜਕੇ ਉੱਠ ਕੇ, ਸੁਬਾਹ ਉੱਠ ਕੇ ਕਿਹਾ ਕਰੋ, ਪਰਮੇਸ਼ਰ ਜੀ ਮੈਂ ਅੱਜ ਦਾ ਕਾਰੋਬਾਰ ਤੇਰੇ ਹੱਥਾਂ 'ਚ ਸੌਂਪਦਾ ਮੈਂ, ਮੈਂ ਆਪਦੇ ਧੀਆਂ ਪੁੱਤਾਂ ਨੂੰ ਤੇਰੇ ਹੱਥਾਂ 'ਚ ਸੌਂਪਦਾ ਮੈਂ, ਪ੍ਰਭੂ ਤੇਰਾ ਉਹ ਬਰਕਤ ਵਾਲਾ ਹੱਥ ਬਣਿਆ ਰਵੇ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਸਵਰਗਦੂਤਾਂ ਦੇ ਵਾੜੇ ਲਾ ਕੇ ਰੱਖਦਾ। ਆਪਾਂ ਹੁਣ ਧੁੰਦ ਹੈ, ਆਪਾਂ ਨੂੰ ਫਿਕਰ ਲੱਗੇ ਰਹਿੰਦੇ, ਬੱਚੇ ਬਾਹਰ ਗਏ ਆ, ਬੱਚੇ ਆਏ ਆ। ਜਦੋਂ ਆਪਾਂ ਸੁਬਾਹ ਉੱਠ ਕੇ ਪਰਮੇਸ਼ਰ ਨੂੰ ਸੌਂਪ ਦਿਆਂਗੇ, ਪਰਮੇਸ਼ਰ ਤੇਰੇ ਹੀ ਦਿੱਤੇ ਆ, ਇਹਨਾਂ ਦੀ ਰਕਸ਼ਾ ਤੂੰ ਕਰਨੀ ਹੈ, ਤੇਰੇ ਲਹੂ 'ਚ ਕਵਰ ਕਰਦੇ ਆ, ਸੱਚਮੁੱਚ ਪਰਮੇਸ਼ਰ ਉਹਨਾਂ ਦੇ ਨਾਲ ਰਹਿੰਦਾ। ਹਾਲੇਲੂਇਆ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਦੇ ਵਚਨ ਦੇ ਲਈ ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ। ਸੱਚਮੁੱਚ ਮੇਰੇ ਪਿਤਾ ਪਰਮੇਸ਼ਰ ਤੁਸੀਂ ਬੁਲਾਉਣ ਵਾਲੇ ਆ ਪ੍ਰਭੂ, ਤੁਸੀਂ ਮੇਰੇ ਮੂੰਹ ਦੇ ਨਾਲ ਹੋ ਕੇ ਬੋਲੇ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਦਾ ਵਚਨ ਦਿਲਾਂ ਦੇ ਪੰਨਿਆਂ ਤੇ ਜਾ ਕੇ ਜਮ੍ਹਾਂ ਹੋ ਜੇ ਪ੍ਰਭੂ, ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ। ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ।